ਮੈਨੂੰ ਕਾਫੀ ਥਾਵਾਂ ਤੇ ਫੋਨ ਆ ਰਹੇ ਨੇ ਕਿ ਤੁਹਾਡੀ ਕੋਈ Video ਚੱਲ ਰਹੀ ਹੈ ਜੀ ਫੇਕ ਸਿਸਟਮ ਦੀ, ਕਿ ਮੁੱਖ ਮੰਤਰੀ ਸਾਹਿਬ ਕੁਝ ਬੋਲ ਰਹੇ ਨੇ। ਮੈਂ ਉਹਦੇ ਬਾਰੇ ਸਪਸ਼ਟੀਕਰਨ ਦੇਣਾ ਚਾਹੁੰਦਾ। ਅਸਲ ਵਿੱਚ ਇਹ Video ਅੱਠ ਤਰੀਕ ਦੀ ਹੈ, ਜਿਹਦੇ ਚੋਣ ਪ੍ਰਚਾਰ ਬੰਦ ਹੋਇਆ ਸੀ। ਮੈਂ ਤੇ ਮੁੱਖ ਮੰਤਰੀ ਸਾਹਿਬ ਇਕੱਠੇ ਅਸੀਂ ਗਏ ਹਾਂ ਭਾਰਗੋ ਕੈਂਪ ਦੇ ਵਿੱਚ, ਭਾਰਗੋ ਬਸਤੀ ਹੈ ਇੱਕ ਆਪਾਂ ਜਲੰਧਰ ਪੱਛਮੀ ਦੇ ਵਿੱਚ। ਤੇ ਜਦੋਂ ਅਸੀਂ ਗਏ ਉੱਥੇ, ਮੈਂ ਜਾ ਕੇ ਸਟੇਜ ਸਾਂਭ ਲਈ। ਸਟੇਜ ਸਾਂਭਣ ਤੋਂ ਬਾਅਦ ਮੈਂ ਨਾਅਰੇ ਲਾ ਕੇ ਦੋ ਮਿੰਟ ਬੋਲ ਕੇ ਮੈਂ ਸਾਡੇ ਉਮੀਦਵਾਰ ਮਹਿੰਦਰ ਭਗਤ ਜੀ ਨੂੰ ਸੱਦਾ ਦਿੱਤਾ ਵੀ ਤੁਸੀਂ ਬੋਲੋ ਕੁਛ। ਦੋ ਮਿੰਟ ਉਹ ਬੋਲੇ। ਸਮਾਂ ਘੱਟ ਸੀ ਕਿਉਂਕਿ ਉਹ ਲਗਭਗ ਪੌਣੇ ਪੰਜ ਹੋਏ ਹੋਏ ਸੀ, ਪੰਦਰਾਂ ਮਿੰਟ ਰਹਿ ਰਹਿੰਦੇ ਸੀ ਚੋਣ ਪ੍ਰਚਾਰ ਬੰਦ ਹੋਣ ਦੇ ਵਿੱਚ। ਤਾਂ ਉਹਨਾਂ ਨੇ ਦੋ ਮਿੰਟ ਬਾਅਦ ਬੋਲ ਕੇ ਮੁੱਖ ਮੰਤਰੀ ਸਾਹਿਬ ਦਾ ਨਾਮ ਲੈਤਾ। ਮੈਂ ਮੁੱਖ ਮੰਤਰੀ ਨਾਲ ਸਟੇਜ ਤੇ ਬੈਠਾ ਸੀਗਾ ਤੇ ਇਤਨੇ ਦੇ ਸਾਹਮਣੇ ਜਿਹੜਾ ਜਲਸਾ ਹੋ ਰਿਹਾ ਸੀ ਆਪਣਾ ਉੱਥੇ ਉਸ ਬਸਤੀ ਦੇ ਵਿੱਚ ਕਾਫੀ ਲੋਕ ਸੀ, ਸਾਰੇ ਕੁਰਸੀਆਂ ਭਰ ਗਈਆਂ ਸੀਆਂ। ਕੁਝ ਬੰਦੇ ਬਾਹਰੋਂ ਆਏ, ਪਾਰਟੀ ਦੇ ਬੰਦੇ, ਨਾਅਰਾ ਚੱਕੇ ਹੋਏ ਸੀ ਉਹਨਾਂ ਨੇ ਝੰਡੇ ਆਪਣੀ। ਉਹਨਾਂ 'ਚ ਕੋਈ ਲੀਡਰ ਸੀ ਆਪਣਾ, ਕੋਈ ਨਵਾਂ ਰਲਿਆ ਸੀ ਜਿਹੜਾ ਬਣਿਆ ਸੀਗਾ, ਤੇ ਉਹ ਕਹਿੰਦਾ ਜੀ ਮੈਨੂੰ ਖੜਾ ਹੋ ਕੇ ਜਦੋਂ ਆਇਆ ਉੱਥੇ ਵੀ ਰੌਲਾ ਪਾਉਣ ਲੱਗ ਗਿਆ। ਤਾਂ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਬੋਲਣਾ ਸੀਗਾ, ਮੇਰਾ ਫਰਜ਼ ਬਣਦਾ ਸੀਗਾ, ਪਾਰਟੀ ਦਾ ਪ੍ਰਧਾਨ ਆ, ਕਿਉਂਕਿ ਆਪਾਂ ਸ਼ਾਂਤੀ ਰੱਖਣੀ ਹੁੰਦੀ ਹੈ। ਤਾਂ ਮੈਂ ਤੇ ਮਹਿੰਦਰ ਭਗਤ ਜੀ ਅਸੀਂ ਦੋਵੇਂ ਸਟੇਜ ਤੋਂ ਉਤਰ ਕੇ ਉਹਨਾਂ ਬੰਦਿਆਂ ਕੋਲ ਚਲੇ ਗਏ ਕਿ ਭਾਈ ਕੋਈ ਗੱਲ ਨਹੀਂ ਹੈ, ਜਗ੍ਹਾ ਬੈਠਣ ਦੀ ਨਹੀਂ ਹੈਗੀ, ਪੰਦਰਾਂ ਮਿੰਟ ਰਹਿੰਦੇ ਨੇ, ਮੁੱਖ ਮੰਤਰੀ ਸਾਹਿਬ ਦਾ ਲਾਸਟ ਇਹ ਜਿਹੜਾ ਹੈਗਾ ਵੀ ਉਹ ਭਾਸ਼ਣ ਹੈ, ਚੋਣ ਜਾਬਤੇ ਤੋਂ ਚੋਣ ਪ੍ਰਚਾਰ ਬੰਦ ਸਮੇਂ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਬੋਲ ਕੇ ਜਾਣਾ ਇੱਥੋਂ। ਤੁਸੀਂ ਗੱਲ ਸੁਣ ਲਓ, ਕੀ ਖਾਸ ਗੱਲ ਹੈ ਵੀ ਜੇ ਨਹੀਂ ਕੁਰਸੀ ਮਿਲੀ ਤਾਂ ਕੀ ਗੱਲ ਹੈ। ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ। ਮੈਂ ਉੱਥੇ ਉਹਨੂੰ ਥੋੜ੍ਹਾ ਜਿਹਾ ਗੱਲ ਕਰ, ਉਹ ਕਹਿੰਦੇ ਵੀ ਸਾਨੂੰ ਸਾਡੇ ਪ੍ਰਧਾਨ ਨੂੰ ਸਟੇਜ ਤੇ ਬਿਠਾਓ, ਮੈਂ ਪ੍ਰਧਾਨ ਆ, ਮੈਂ ਪ੍ਰਧਾਨ ਆ ਕਹੀ ਗਿਆ। ਅਸੀਂ ਕੋਈ ਗੱਲ ਨਹੀਂ, ਸਟੇਜ ਤੇ ਜਗ੍ਹਾ ਹੈ ਨਹੀਂ ਵੀ ਤੁਸੀਂ ਹੁਣ ਇੱਥੇ ਹੀ ਬਹਿ ਜਾਓ। ਜਦੋਂ ਨਹੀਂ ਮੰਨਿਆ ਤਾਂ ਇੱਕ ਬੰਦੇ ਨੂੰ ਅਸੀਂ ਗਾਹਾਂ ਸਟੇਜ ਕੰਨੀ ਭੇਜਤਾ। ਇਤਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਸੁਣ ਗਈ ਸੀ। ਮੈਂ ਉੱਥੇ ਡੀ ਤੇ ਖੜ ਗਿਆ। ਫਰਜ਼ ਬਣਦਾ ਨਾ ਆਪਾਂ ਜੇ ਪ੍ਰਧਾਨ ਦੇ ਨਾਲ ਵਰਕਰ ਵੀ ਆ, ਆਪਾਂ ਨੂੰ ਮੁੱਖ ਮੰਤਰੀ ਸਾਹਿਬ ਦੀ ਜਦੋਂ ਬੋਲਦਾ ਹੈ ਤਾਂ ਚਾਰੇ ਪਾਸੇ ਨਿਗਾਹ ਰੱਖ ਕੇ ਅਸੀਂ ਆਮ ਵਰਕਰ ਇੱਕ ਪਾਸੇ ਖੜ ਜਾਂਦੇ ਹਾਂ ਤਾਂ ਜੋ ਕੋਈ ਡਿਸਪਲਿਨ ਕਾਇਮ ਰਹੇ, ਅਨੁਸ਼ਾਸਨ ਕਾਇਮ ਰਹੇ। ਤੇ ਮੁੱਖ ਮੰਤਰੀ ਸਾਹਿਬ ਜਦੋਂ ਹਟਿਆ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਨੇ ਉਹਦੀ ਰੇਲ ਬਣਾਤੀ। ਯਾਨੀ ਕਿ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਕਿਹਾ ਵੀ ਯਾਰ ਤੂੰ ਮਤਲਬ ਪ੍ਰਧਾਨ ਹੈ ਤੇ ਤੂੰ ਇਹਦਾ ਕਹਿੰਦਾ ਮੈਂ ਪ੍ਰਧਾਨ ਕੀ ਜਾਊਂਗਾ ਜੀ, ਮੈਂ ਵੀ ਤੂੰ ਐ ਥੋੜ੍ਹੀ ਕਰੂੰਗਾ। ਜੀ ਉਹਨੇ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਮਾਨ ਨੇ ਉਸ ਬੰਦੇ ਨੂੰ ਕਿਹਾ ਜਿਹੜਾ ਬੰਦਾ ਰੌਲਾ ਪਾ ਰਿਹਾ ਸੀਗਾ। ਤਾਂ ਕਈ ਥਾਵਾਂ ਦੇ ਉੱਤੇ ਜਿਹੜੇ ਸਾਡੇ ਨਵੇਂ ਨਵੇਂ ਕੋਈ ਪਾਰਟੀ 'ਚ ਬਦਲ ਕੇ ਗਏ ਨੇ, ਉਹਨਾਂ ਨੂੰ ਐਂ ਲੱਗਿਆ ਵੀ ਇਹ ਇਹਨਾਂ ਦੀ ਬੇਇੱਜ਼ਤੀ ਕਰੀਏ ਪ੍ਰਿੰਸੀਪਲ ਸਾਹਿਬ ਦੀ, ਉਹਨਾਂ ਲਿਖ ਕੇ ਪਾਤਾ ਵੀ ਕਿਵੇਂ ਕਿਹਾ। ਭਲੇ ਮਾਨਸੋ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜੇ ਪ੍ਰਧਾਨਗੀ ਲੈਣੀ ਕਿਤੇ ਹੋਰ ਥਾਂ ਜਾ, ਮੈਂ ਤਾਂ ਪਹਿਲਾਂ ਹੀ ਪ੍ਰਧਾਨ ਆ, ਮੈਂ ਥੋੜੀ ਪ੍ਰਧਾਨਗੀ ਲੈਣੀ ਹੈ। ਨਾਲੇ ਉੱਥੇ ਖੁੱਲੇ ਥਾਵਾਂ ਦੇ ਸਟੇਜ ਦੇ ਉੱਤੇ ਜੇ ਮੈਂ ਉਰਲੇ ਪਾਸੇ ਬੈਠਾ ਸੀ ਤਾਂ ਮੈਂ ਪਾਰਟੀ ਦਾ ਇੱਕ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਜਿੱਥੇ ਸਾਰੇ ਪਾਸੇ ਸ਼ਾਂਤੀ ਹੋਵੇ, ਗੱਲ ਵਧੀਆ ਮੁੱਖ ਮੰਤਰੀ ਸਾਹਿਬ ਦੀ ਸੁਣੀ ਜਾਵੇ। ਉਹਨਾਂ ਨੇ ਉਹਨਾਂ ਬੰਦਿਆਂ ਨੂੰ ਕਿਹਾ ਸੀ ਵੀ ਯਾਰ ਤੁਸੀਂ ਜੇ ਬਾਹਰ ਚਲੇ ਜਾਓ ਫਿਰ, ਜੇ ਤੁਹਾਨੂੰ ਐ ਲੋੜ ਆ ਵੀ ਮੈਂ ਤਾਂ ਪ੍ਰਧਾਨਗੀ ਛੱਡਦਾ, ਜਾਂ ਤੁਸੀਂ ਵਗ ਜਾਓ ਕਿਸੇ ਹੋਰ ਪਾਰਟੀ 'ਚ ਵਗ ਜਾਓ। ਸੋ ਸੀਐਮ ਸਾਹਿਬ ਨੇ ਉਹਨਾਂ ਨੂੰ ਤਾੜਿਆ, ਅੱਛੀ ਗੱਲ ਕੀਤੀ। ਉਦੋਂ ਪਿੱਛੋਂ ਸਾਰਾ ਸੈੱਟ ਹੋਇਆ ਕੰਮ, ਗੱਲ ਕੀਤੀ, ਉਹ ਬੰਦਾ ਭੱਜ ਗਿਆ। ਉਸ ਤੋਂ ਬਾਅਦ ਮੈਂ ਉਹਨਾਂ ਉਹ ਬੰਦੇ ਜਲਸਾ ਖਤਮ ਹੋਣ ਤੋਂ ਬਾਅਦ ਮੈਂ ਤੇ ਮੁੱਖ ਮੰਤਰੀ ਸਾਹਿਬ ਸਤਿਗੁਰੂ ਸਤਿਗੁਰੂ ਕਬੀਰ ਸਾਹਿਬ ਦੇ ਮੰਦਿਰ 'ਚ ਇਕੱਠੇ ਅਸੀਂ ਮੱਥਾ ਟੇਕਣ ਗਏ ਹਾਂ ਤੇ ਉਹ ਚਲੇ ਗਏ ਮੁੱਖ ਮੰਤਰੀ ਸਾਹਿਬ। ਮੈਂ ਉਸ ਬੰਦੇ ਨੂੰ ਜਿਹੜਾ ਜਿਹੜੇ ਦਫ਼ਤਰ ਸੀਗਾ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਚਲੋ ਉਹ ਨਹੀਂ ਮੰਨਿਆ ਵੀ ਮੇਰੀ ਤੁਸੀਂ ਬੇਇੱਜ਼ਤੀ ਕੀਤੀ ਜੀ। ਉਹ ਪਾਰਟੀ ਉਹ ਨਵਾਂ ਨਵਾਂ ਆਇਆ ਸੀ ਕੋਈ, ਇੱਕ ਪਾਸੇ ਹੋ ਗਿਆ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਸ ਭਾਰਗੋ ਕੈਂਪ ਦੇ ਵਿੱਚੋਂ ਜਿੰਨੀ ਵੀ ਮਤਲਬ ਜਲੰਧਰ ਵੈਸਟ ਦੇ ਵਿੱਚ VOTING ਹੋਈ ਹੈ, ਸਾਰਿਆਂ ਨਾਲੋਂ ਵੱਧ ਪਰਸੈਂਟੇਜ ਉਸ ਥਾਂ ਤੋਂ ਹੋਈ ਹੈ, ਉਸ ਬੂਥ ਤੋਂ ਜਿੱਥੇ ਉਹ ਰੌਲਾ ਪਾਇਆ ਸੀ, ਕਿਉਂਕਿ ਉਹ ਬੰਦਾ ਮਾੜਾ ਸੀ। ਜਦੋਂ ਬੰਦਾ ਅਸੀਂ ਉਹ ਭਜਾਤਾ ਤਾਂ ਉਦੋਂ ਪਿੱਛੋਂ ਲੋਕਾਂ ਨੇ ਮਤਲਬ ਲੱਗਿਆ ਵੀ ਚੰਗਾ ਕੀਤਾ, ਹੁਣ ਅਸੀਂ ਤੁਹਾਨੂੰ ਵੋਟ ਪਾਵਾਂਗੇ। ਔਰ ਸਾਰਿਆਂ ਨਾਲੋਂ ਵੱਧ ਜੇਕਰ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ, ਅੱਜ ਵੀ ਬੋਲਿਆ ਸੀ, ਅੱਜ ਸਾਡੀ ਧੰਨਵਾਦ ਮੀਟਿੰਗ ਸੀਗੀ ਜਲੰਧਰ ਦੇ ਵਿੱਚ, ਅੱਜ ਉਹ ਭਾਰਗੋ ਕੈਂਪ ਦੇ ਵਿੱਚ ਸਾਡੇ ਐਮਐਲਏ ਜੀਵਨ ਜੋਤ ਕੌਰ ਦੀ ਡਿਊਟੀ ਸੀ। ਸਾਰਿਆਂ ਨਾਲੋਂ ਵੱਧ ਵੋਟ ਪਰਸੈਂਟੇਜ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਉੱਥੋਂ ਹੋਈ ਹੈ, ਉਸ ਬੂਥ 'ਚ ਹੋਈ ਹੈ। ਜਦ ਤੁਸੀਂ ਇਹ ਜਿਹੀਆਂ Video ਪਾ ਕੇ ਗਲਤ ਨਾਂ ਦੇ ਕੇ ਕੀ ਸਿੱਧ ਕਰਨਾ ਚਾਹੁੰਦੇ ਹੋ? ਮੈਂ ਪਾਰਟੀ ਦਾ ਪ੍ਰਧਾਨ ਆ, ਮੈਨੂੰ ਮੈਨੂੰ ਥੋੜੀ ਕੋਈ ਓਪਨ ਗੱਲ ਕੋਈ ਸੀਐਮ ਸਾਹਿਬ ਐਡੇ ਕਾਮਲੇ ਥੋੜੀ ਨੇ ਵੀ ਐਂ ਕਿਸੇ ਨੂੰ ਕਹਿਣਗੇ, ਠੀਕ ਹੈ ਜੀ ਗੱਲ। ਸੋ ਇਸ ਕਰਕੇ ਵੀਰੋ ਐਵੇਂ ਨਾ ਮਤਲਬ ਕੋਈ ਗਲਤ ਕਿਸੇ ਦੀ Video ਪਾ ਕੇ ਮਾਨ ਸਨਮਾਨ ਨੂੰ ਕੋਈ ਠੇਸ ਨਾ ਪਹੁੰਚਾਇਆ ਕਰੋ, ਚੰਗੀ ਗੱਲ ਨਹੀਂ ਹੁੰਦੀ ਇਹ। ਹਰੇਕ ਗੱਲ ਦਾ ਇੱਕ ਆਪਦਾ ਆਪਦਾ ਦਾਇਰਾ ਹੁੰਦਾ, ਹਰੇਕ ਬੰਦਾ ਦਾਇਰੇ 'ਚ ਰਹਿ ਕੇ ਚੰਗਾ ਲੱਗਦਾ। ਇਹ ਕੋਈ ਖਾਸ ਗੱਲ ਦੋ ਚਾਰ ਦਿਨਾਂ ਪਿੱਛੋਂ ਜਿਹੜੀ ਗੱਲ ਉਹ ਸਾਹਮਣੇ ਆ ਜਾਂਦੀ ਹੈ। ਮੇਰਾ ਇਹ ਜਦੋਂ ਮੈਨੂੰ ਮੇਰੇ ਦੋਸਤਾਂ ਨੇ ਕਾਫੀ ਨੇ ਕਿਹਾ ਵੀ ਯਾਰ ਫੋਨ ਆ ਰਹੇ ਨੇ ਜੀ, ਕੀ ਗੱਲ ਹੋਈ ਹੈ, ਮੈਂ ਤਾਂ ਇਹ Video ਪਾਈ ਹੈ, ਨਹੀਂ ਤਾਂ ਮੈਨੂੰ ਫੇਸਬੁੱਕ ਤੇ ਲਾਈਵ ਹੋਣ ਦੀ ਕੋਈ ਲੋੜ ਨਹੀਂ ਸੀਗੀ। ਚਲੋ ਤੁਸੀਂ ਮਨ ਖੁਸ਼ ਕਰ ਲਓ ਜਿਹਦਾ ਕੋਈ ਇਸ ਤਰ੍ਹਾਂ ਲੱਗਦਾ ਹੈ, ਠੀਕ ਹੈ ਜੀ। ਜੇ ਤੁਹਾਨੂੰ ਰੋਟੀ ਹਜਮ ਆਉਂਦੀ ਹੈ, ਚੰਗੀ ਰੋਟੀ ਕਿੰਨੇ ਦੀ ਵੱਧ ਖਾ ਲਓਗੇ ਤੁਸੀਂ ਖੁਸ਼। ਸੋ ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ, ਇਹਦੇ ਨਾਲ ਕਿਸੇ ਦਾ ਇਮੇਜ ਖਰਾਬ ਨਹੀਂ ਹੁੰਦਾ। ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ, ਜੇ ਮੈਂ ਪੰਜਾਬ ਦਾ ਮੁੱਖ ਮੰਤਰੀ ਤੋਂ ਬਾਅਦ ਪਾਰਟੀ ਵਿੱਚ ਦੂਜਾ ਅਹੁਦਾ ਮੇਰਾ ਹੈ, ਤਾਂ ਮੈਨੂੰ ਕਿਹੜੀ ਹੋਰ ਚਾਹੀਦਾ? ਮੈਂ ਤਾਂ ਪਹਿਲੀ ਆਲਰੇਡੀ ਪ੍ਰਧਾਨ ਹਾਂ। ਸੋ ਇਸ ਕਰਕੇ ਹਰੇਕ ਦਾ ਜੇ ਤੁਸੀਂ ਸਤਿਕਾਰ ਕਰੋਗੇ ਤੁਹਾਡਾ ਵੀ ਸਤਿਕਾਰ ਹੋਊਗਾ। ਸਮਾਜ 'ਚ ਗੱਲ ਤੇ ਰੱਖੋ, ਕਿਸੇ ਅੱਗੇ ਕੰਡੇ ਵਿਛਾਓਗੇ ਤੁਸੀਂ ਖੁਦ ਆਪ ਜ਼ਖਮੀ ਕੰਡਿਆਂ ਨਾਲ ਲਹੂ ਲੁਹਾਨ ਹੋ ਜਾਓਗੇ। ਕਿਸੇ ਦੀ ਸਤਿਕਾਰ ਕਰੋਗੇ ਤੁਹਾਡਾ ਦੁੱਗਣਾ ਸਤਿਕਾਰ ਹੋਊਗਾ। ਇੰਨਾ ਕਹਿੰਦਾ ਮੈਂ ਸਾਰੇ ਸਾਥੀਆਂ ਨੂੰ ਇਸ Video ਬਾਰੇ ਸਪਸ਼ਟੀਕਰਨ ਦੇ ਰਿਹਾ।